ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ ਹੈ ਕਿ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ MP ਅੰਮ੍ਰਿ/ਤਪਾਲ ਸਿੰਘ ਨੂੰ ਕੀ ਪੈਰੋਲ ਮਿਲ ਗਈ, ਇਸ ਗੱਲ ਨੂੰ ਲੈ ਕੇ ਵੱਡੀ ਖਬਰ। ਉਹਨਾਂ ਦੇ ਵੱਲੋਂ ਮੁੜ ਤੋਂ ਹਾਈ ਕੋਰਟ ਦੇ ਵਿੱਚ ਅਹਿਮ ਪਟੀਸ਼ਨ ਦਾਖਲ ਕੀਤੀ ਗਈ ਆ। ਬਜਟ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਲਈ MP ਅੰਮ੍ਰਿ/ਤਪਾਲ ਸਿੰਘ ਦੇ ਵੱਲੋਂ ਪੈਰੋਲ ਮੰਗੀ ਗਈ ਆ। ਹਾਲਾਂਕਿ ਇਸ ਮਾਮਲੇ ਦੇ ਉੱਪਰ ਅਹਿਮ ਸੁਣਵਾਈ Punjab ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਭਲਕੇ ਕੱਲ ਨੂੰ ਹੋਵੇਗੀ। ਇਸ ਤੋਂ ਪਹਿਲਾਂ ਦੋ ਵਾਰ MP ਅੰਮ੍ਰਿ/ਤਪਾਲ ਸਿੰਘ ਦੁਆਰਾ ਪੈਰੋਲ ਮੰਗੀ ਜਾ ਚੁੱਕੀ ਹੈ ਤੇ ਕੋਰੀ ਨਾ ਕੀਤੀ ਜਾ ਚੁੱਕੀ ਹੈ। ਇਸ ਤੋਂ ਪਹਿਲਾਂ ਦਸੰਬਰ ਮਹੀਨੇ ਦੇ ਵਿੱਚ ਜਿਹੜਾ ਸਰਦ ਰੁੱਤ ਦਾ ਸਪੈਸ਼ਲ ਇਜਲਾਸ ਲੋਕ ਸਭਾ ਦਾ ਚੱਲਿਆ ਸੀ, ਉਸ ਦੇ ਵਿੱਚ ਇੱਕ ਦਸੰਬਰ ਤੋਂ ਲੈ ਕੇ ਉੱਨੀ ਦਸੰਬਰ ਤੱਕ ਸ਼ਾਮਲ ਹੋਣ ਦੇ ਲਈ MP ਅੰਮ੍ਰਿ/ਤਪਾਲ ਸਿੰਘ ਨੇ ਜਿਹੜੇ ਪੈਰੋਲ ਮੰਗਦੇ ਨੇ ਤੇ ਉਸ ਦੇ ਵਿੱਚ ਹਾਈ ਕੋਰਟ ਦੇ ਵਿੱਚ ਮਾਮਲਾ ਰਹਿੰਦਾ। ਹਾਈ ਕੋਰਟ punjab ਸਰਕਾਰ ਨੂੰ ਇਸ ਦੇ ਉੱਪਰ ਫੈਸਲਾ ਲੈਣ ਦੀ ਗੱਲ ਆਖਦੀ ਹੈ ਤੇ ਹਾਈ ਕੋਰਟ ਤੋਂ ਬਾਅਦ punjab ਸਰਕਾਰ ਨਾ ਕਰ ਦਿੰਦੀ ਹੈ ਤੇ ਉਸ ਤੋਂ ਬਾਅਦ ਫਿਰ punjab ਸਰਕਾਰ ਤੋਂ ਬਾਅਦ ਮੁੜ ਤੋਂ MP ਅੰਮ੍ਰਿ/ਤਪਾਲ ਸਿੰਘ ਹਾਈ ਕੋਰਟ ਜਾਂਦੇ ਨੇ ਤੇ ਉਸ ਤੋਂ ਬਾਅਦ ਫਿਰ ਉਸ ਵਕਤ ਤੱਕ ਜਿਹੜਾ ਸਰਦ ਰੁੱਤ ਦਾ ਇਜਲਾਸ ਆ ਖਤਮ ਹੋਣ ਦੇ ਕਿਨਾਰੇ ਆ ਜਾਂਦਾ ਤੇ ਫਿਰ ਹਾਈ ਕੋਰਟ ਦੇ ਵੱਲੋਂ ਇਹ ਕਹਿ ਕੇ ਜਵਾਬ ਦਿੱਤਾ ਜਾਂਦਾ ਕਿ ਹੁਣ ਇਸ ਮਾਮਲੇ ਦੇ ਉੱਪਰ ਸੁਣਵਾਈ ਦਾ ਕੋਈ ਫਾਇਦਾ ਨਹੀਂ ਹੈ। ਪਰ ਵੱਡੀ ਖਬਰ ਹੈ ਕਿ ਇਸ ਵਕਤ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਜਿਹੜੇ ਮੈਂਬਰ ਪਾਰਲੀਮੈਂਟ ਨੇ MP ਅੰਮ੍ਰਿ/ਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨਐਸਏ ਦੇ ਤਹਿਤ, ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਬੰਦ ਨੇ। ਉਹਨਾਂ ਦੇ ਵੱਲੋਂ ਮੁੜ ਤੋਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਿਆ, ਪੈਰੋਲ ਦੀ ਮੰਗ ਕੀਤੀ ਗਿਆ। ਬਜਟ ਸੈਸ਼ਨ ਜਿਹੜਾ ਅਠਾਈ ਜਨਵਰੀ ਵੀਹ ਸੌ ਛੱਬੀ ਤੋਂ ਸ਼ੁਰੂ ਹੋਣ ਵਾਲਾ, ਉਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਇਜਾਜ਼ਤ ਮੰਗੀ ਗਈ। ਉਹਨਾਂ ਦੇ ਵੱਲੋਂ ਗੱਲ ਆਖੀ ਗਈ ਆ ਕਿ ਉਹਨਾਂ ਦਾ ਹਲਕਾ ਜਿਹੜਾ ਹੜ੍ਹਾਂ ਦੇ ਵਿੱਚ ਪੀੜਤ ਆ, ਸਰਹੱਦੀ ਹਲਕਾ, ਉਹਨਾਂ ਦੇ ਲੋਕਾਂ ਦੇ ਜਿਹੜੇ ਮਸਲੇ ਨੇ ਲੋਕ ਸਭਾ ਦੇ ਵਿੱਚ MP ਅੰਮ੍ਰਿ/ਤਪਾਲ ਸਿੰਘ ਚੁੱਕਣਾ ਚਾਹੁੰਦੇ ਨੇ ਤੇ ਇਸ ਕਰਕੇ ਹਾਈ ਕੋਰਟ ਤੋਂ ਪੈਰੋਲ ਮੰਗੀ ਆ। ਪਰ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਦਾ ਫੈਸਲਾ ਇਸ ਦੇ ਉੱਪਰ ਹਾਈ ਕੋਰਟ ਦੇ ਵੱਲੋਂ ਸੁਣਾਇਆ ਜਾਂਦਾ ਹੈ।